ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੋਰਿਓ ਗੰਗ ਵਹਾਈਐ, ਦੁਨਿਆਈ ਆਖੈ ਕਿ ਕਿਉਨ। ਨਾਨਕ ਈਸਰ ਜਗਨਾਥ, ਉੱਚ ਹੱਦੀ ਵੈਣ ਵਿਰਕਿਓਨ। ਹੋਰਿਓ ਗੰਗ ਵਹਾਈਐ, ਦੁਨਿਆਈ ਆਖੈ ਕਿ ਕਿਉਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਲਵੰਡ ਸੱਤੇ ਦੀ ਵਾਰ ਜੋ ਰਾਮਕਲੀ ਰਾਗ ਦੇ ਵਿੱਚ ਦਰਜ ਹੈ, ਉਸ ਦੀ ਆਪਾਂ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਚੌਥੀ ਪੌੜੀ ਦੀ ਸੰਥਿਆ ਸਰਵਣ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਹੋਰਿਓ ਹਾਹੇ ਹੂੜਾ, ਰਾਰੇ ਸਿਹਾਰੀ ਉੱਤੇ ਬਿੰਦੀ, ਊੜਾ ਖੁੱਲੇ ਮੂੰਹ ਵਾਲਾ, ਇਹ ਲੰਮਾ ਕਰਕੇ ਬੋਲਣਾ ਹੈ। ਹੋਰਿਓ ਹੋਰਿਓ, ਇੱਥੇ ਆਪਾਂ ਜਮਕੀ ਲਾਵਾਂਗੇ। ਗੰਗ ਵਹਾਈਐ, ਇੱਥੇ ਵਿਸ਼ਰਾਮ ਲੱਗੇਗਾ। ਦੁਨਿਆਈ ਆਖੈ, ਇੱਥੇ ਠਮਕੀ ਲੱਗੇਗੀ। ਕਿ ਕਿਉਨ, ਕੱਕੇ ਸਿਹਾਰੀ ਕੇ, ਇਹ ਵੱਖ ਬੋਲਣਾ ਹੈ। ਕਿਉਨ, ਕੱਕੇ ਸਿਹਾਰੀ, ਊੜਾ ਖੁੱਲੇ ਮੂੰਹ ਵਾਲਾ, ਨੰਨੇ ਔਂਕੜ, ਕਿਉਨ ਕਿਉਨ ਕਿ ਕਿਉਨ, ਇਸ ਤਰ੍ਹਾਂ ਬੋਲਣਾ ਹੈ। ਨਾਨਕ ਈਸਰ ਜਗਨਾਥ, ਜੱਜੇ ਦੇ ਅਧਕ ਲਾ ਕੇ ਗੱਗਾ ਜਗ ਨਾਥ, ਜਗਨਾਥ, ਥੱਥੇ ਸਿਹਾਰੀ ਹੈ, ਇਹ ਇਕੱਠਾ ਬੋਲਣਾ ਹੈ ਜਗਨਾਥ, ਇੱਥੇ ਵਿਸ਼ਰਾਮ ਲੱਗੇਗਾ। ਉੱਚ ਅਧਕ ਲਾਉਣੀ ਹੈ ਊੜੇ ਦੇ, ਹੱਦੀ ਹਾਹੇ ਤੇ ਅਧਕ ਲੱਗੇਗੀ। ਵੈਣ ਨਾਣੇ ਔਂਕੜ ਹੈ, ਵਿਰਕਿਓਨ ਵਵੇ ਸਿਹਾਰੀ ਵੇ ਬੋਲ ਕੇ, ਰਾਰੇ ਸਿਹਾਰੀ ਉੱਤੇ ਅਧਕ, ਕੱਕੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਨੰਨੇ ਔਂਕੜ, ਰਿਕਿਓਨ ਰਿਕਿਓਨ ਵਿਰਕਿਓਨ ਵਿਰਕਿਓਨ, ਇਸ ਤਰ੍ਹਾਂ ਬੋਲਣਾ ਹੈ, ਇਕੱਠਾ ਬੋਲ ਦੇਣਾ ਹੈ। ਵਵਾ ਸੰਬੰਧਕ ਬੋਲ ਕੇ ਇਕੱਠਾ ਪਾਠ ਬੋਲਣਾ ਹੈ। ਵਿਰਕਿਓਨ ਵਿਰਕਿਓਨ, ਇਸ ਤਰ੍ਹਾਂ ਬੋਲਣਾ ਹੈ। ਮਾਧਾਨਾ ਨਾਣੇ ਕੰਨਾ, ਪਰਬਤ, ਇਸ ਨੂੰ ਪਰਬਤ ਨਹੀਂ ਬੋਲਣਾ, ਪਰਬਤ ਪੋਲਾ ਬੋਲਣਾ ਪਰਬਤ।
ਕਰ, ਇੱਥੇ ਜਮਕੀ ਲਾਵਾਂਗੇ। ਨੇਤਰ, ਨੰਨੇ ਲਾ ਤੱਤੇ ਸਿਹਾਰੀ ਪੈਚ ਅੱਧਾ ਰਾਰਾ ਨੇਤਰ। ਬਾਸਕ, ਇੱਥੇ ਆਪਾਂ ਸ਼ਬਦ ਰਿੜ ਕਿਉਨ ਰਾਰੇ ਸਿਹਾਰੀ ਰਾੜਾ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਕੱਕੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ ਕਿਉਨ ਰਿੜ ਕਿਉਨ ਰਿੜ ਕਿਉਨ, ਇਸ ਤਰ੍ਹਾਂ ਬੋਲਣਾ ਹੈ। ਰਿੜ ਸੰਬੰਧਕ ਬੋਲਣਾ, ਕਿਉਨ ਰਿੜ ਕਿਉਨ ਇਕੱਠਾ ਬੋਲ ਦੇਣਾ ਸੰਬੰਧਕ ਬੋਲ ਕਰਕੇ। ਚੌਦਹ ਚੱਚਾ ਊੜੇ ਔਂਕੜ ਦੱਦਾ ਹਾਹਾ ਮੁਕਤਾ ਚੌਦਹ ਰਤਨ, ਇੱਥੇ ਜਮਕੀ ਲਾਵਾਂਗੇ। ਨਿਕਾਲਿਆਨ, ਇੱਥੇ ਵਿਸ਼ਰਾਮ ਲੱਗੇਗਾ। ਕਰ ਆਵਾ ਗੌਣ ਨਾਣੇ ਔਂਕੜ ਚਿਲ ਕਿਉਨ, ਚਿਲ ਬੋਲ ਕੇ ਕਿਉਨ ਕੱਕੇ ਸਿਹਾਰੀ ਉੱਤੇ ਅਧਕ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ ਕਿਉਨ ਚਿਲ ਕਿਉਨ, ਇਸ ਤਰ੍ਹਾਂ ਬੋਲਣਾ ਹੈ। ਕੁਦਰਤ ਅਹਿ ਵੇਖਾਲੀਆਂ, ਇੱਥੇ ਵਿਸਰਾਮ ਲੱਗੇਗਾ। ਜੈਨ ਨਾਣੇ ਸਿਹਾਰੀ ਐ ਵੱਢ ਬੋਵੇ ਅਧਕ ਡੱਡਾ ਵੱਢ ਐ ਵੱਢ ਪੇਡ, ਟਿੱਪੀ ਨਹੀਂ ਲਾਉਣੀ ਇੱਥੇ, ਟਿੱਪੀ ਤੋਂ ਬਿਨਾਂ ਪੇਡ ਠਿਣ ਕਿਉਨ, ਠੱਠੇ ਸਿਹਾਰੀ ਨਾਣਾ ਠਿਣ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਕਿ ਸਿਹਾਰੀ ਉੱਤੇ ਅਧਕ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ ਕਿਉਨ ਠਿਣ ਕਿਉਨ ਠਿਣ ਕਿਉਨ, ਇਸ ਤਰ੍ਹਾਂ ਬੋਲਣਾ ਹੈ। ਲਹਿਣੇ ਹਾਹਾ ਮੁਕਤਾ ਲਹਿਣੇ ਧਰਿਓਨ ਤੱਦਾ ਰਾਰੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ ਧਰਿਓਨ। ਛਤਰ ਸਿਰ ਛੱਛੇ ਅਧਕ ਤੱਤੇ ਪੈਰ 'ਚ ਅੱਧਾ ਰਾਰਾ ਪੈਰ 'ਚ ਔਂਕੜ ਲੱਗੀ ਹੈ ਛਤਰ ਸਿਰ, ਇੱਥੇ ਵਿਸਰਾਮ ਲੱਗੇਗਾ। ਅਸਮਾਨ ਕਿਆੜਾ ਕੱਕੇ ਸਿਹਾਰੀ ਐੜੇ ਕੰਨਾ ਰਾੜੇ ਕੰਨਾ ਕਿਆੜਾ ਛਿਕਿਓਨ ਛੱਛੇ ਸਿਹਾਰੀ ਬੋਲ ਕੇ ਉੱਤੇ ਅਧਕ ਕੱਕੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ ਛਿਕਿਓਨ ਛਿਕਿਓਨ, ਇਸ ਤਰ੍ਹਾਂ ਬੋਲਣਾ ਹੈ। ਜੋਤ ਸਮਾਣੀ ਨਾਣੇ ਬਿਹਾਰੀ, ਇੱਥੇ ਜਮਕੀ ਲਾਵਾਂਗੇ। ਜੋਤ ਮਾਹੇ ਮੰਮੇ ਕੰਨਾ ਲੰਮਾ ਕਰਕੇ ਬੋਲਣਾ ਹੈ। ਹਾਹੇ ਸਿਹਾਰੀ ਸੰਕੋਚ ਕੇ ਮਾਹੇ, ਇੱਥੇ ਵਿਸ਼ਰਾਮ ਲੱਗੇਗਾ। ਆਪ ਆਪੈ ਸੇਤੀ, ਇੱਥੇ ਠਮਕੀ ਲੱਗੇਗੀ। ਮਿਕਿਓਨ ਇਕੱਠਾ ਬੋਲਣਾ ਮਿਕਿਓਨ। ਸਿੱਖਾਂ ਸੱਸੇ ਸਿਹਾਰੀ ਉੱਤੇ ਅਧਕ ਖੱਖੇ ਕੰਨਾ ਸਿੱਖਾਂ ਪੁੱਤਰਾਂ ਪੱਪੇ ਔਂਕੜ ਉੱਤੇ ਅਧਕ ਤੱਤੇ ਕੰਨਾ ਉੱਤੇ ਬਿੰਦੀ ਪੈਰ 'ਚ ਅੱਧਾ ਰਾਰਾ ਪੁੱਤਰਾਂ ਭੋਖ ਕੈ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਸਭ ਉਮਤ ਉਮਤ ਪੋਲਾ ਬੋਲਿਆ ਜਾਵੇਗਾ। ਵੇਖੋ ਹਾਹੇ ਔਂਕੜ ਹੋ ਵੇਖੋ, ਇੱਥੇ ਆਪਾਂ ਠਮਕੀ ਲਾਵਾਂਗੇ। ਜੇ ਵੱਖ ਬੋਲਣਾ ਹੈ ਕਿਉਨ ਜਾਂ ਸੁਧੋਸ, ਇੱਥੇ ਵਿਸ਼ਰਾਮ ਲੱਗੇਗਾ। ਤਾਂ ਤੱਤੇ ਕੰਨਾਂ ਉੱਤੇ ਬਿੰਦੀ ਤਾਂ, ਲਹਿਣਾ ਲੱਲਾ ਹਾ ਮੁਕਤਾ ਨਾਣੇ ਕੰਨਾ ਲਹਿਣਾ ਤੇ ਕਿਉਨ ਸਿੱਖਾਂ ਪੁੱਤਰਾਂ ਕੋਖ ਕੈ ਸਭ ਉਮਤ ਵੇਖੋ ਜੇ ਕਿਉਨ ਜਾਂ ਸੁਧੋਸ ਤਾਂ ਲਹਿਣਾ ਟਿਕਿਓਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।